ਚੌਥੇ ਸੂਈ ਹੈ।
ਹਾਂਜੀ।
ਦੁੱਧ 16-17 ਤਿਆਰ ਹੈ।
ਹਾਂਜੀ।
ਦੇਊ 25 ਦੇ ਨੇੜੇ ਤੇੜੇ।
ਠੀਕ ਆ। ਤੇ ਬੱਚਾ ਕੀ ਹੈ ਜੀ?
ਬੱਛਾ।
ਬੱਸਾ।
ਜੇਰ ਜੂਰ ਦੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੀ ਆ ਗੱਭਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਮੰਦਰ ਸਿੰਘ ਜੀ।
ਹਾਂਜੀ।
ਪਿੰਡ ਸੰਨਾ ਗੁਲਾਬ ਸਿੰਘ ਵਾਲਾ।
ਹਾਂਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਜੀ ਆਪਣੀ ਚੌਥੇ ਸੂਈ ਹੈ।
ਹਾਂਜੀ।
ਦੁੱਧ 16-17 ਤਿਆਰ ਹੈ।
ਹਾਂਜੀ।
ਦੇਊ 25 ਦੇ ਨੇੜੇ ਤੇੜੇ।
ਠੀਕ ਆ। ਤੇ ਬੱਚਾ ਕੀ ਹੈ ਜੀ?
ਬੱਛਾ।
ਬੱਸਾ।
ਜੇਰ ਜੂਰ ਦੀ ਇਹ ਗਰੰਟੀ ਆਪਣੀ।
ਠੀਕ ਆ।
ਤੇ ਮੁੱਲ 76,000 ਹੈ, ਦੇਣੀ 75 ਦੀ।
ਠੀਕ ਆ ਜੀ। ਠੀਕ ਆ।
ਵਾ ਦੇਣ ਲੈਣ।
76,000 ਆ, ਦੇਣੀ 75 ਦੀ ਆ।
ਹਾਂ।
ਲੋ ਭਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਲੇਵਾ ਤੇ ਆ ਬੱਸਾ ਮਗਰ। ਤੋਰ ਦੋ ਭਰਾ, ਤੋਰ ਦੋ ਜੀ। ਲੋ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ। ਲੋ ਜੀ।
ਨਾਲੇ ਪਾਣੀ ਪੀ ਲਓ।
ਲੋ ਜੀ, ਲੇਵਾ ਲੂਵਾ ਬਹੁਤ ਸੋਹਣਾ, ਥਣ ਥੁਣ ਵੀ ਬਹੁਤ ਸੋਹਣਾ, ਛੋਟਾ ਥਣ ਆ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ, ਪਿੰਡ ਸੰਨਾ। ਲੈ ਚਲੋ ਭਰਾ ਉਧਰ ਹੀ ਲੈ ਚਲੋ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਭਰਾ। ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ, ਕੋਈ ਜ਼ੂਮ ਨਹੀਂ, ਨਾਰਮਲ ਵੀਡੀਓ ਆ। ਠੀਕ ਹੈ ਜੀ। ਹਾਂਜੀ ਬਾਪੂ ਜੀ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਇਹ ਜੀ ਮੁੱਲ ਆਪਣਾ 61,000 ਹੈ ਇਹਦਾ।
ਠੀਕ ਆ।
ਦੇਣੀ 60 ਦੀ ਹੈ।
ਦੇਣੀ 60 ਦੀ ਆ।
ਹਾਂ, ਦੂਜਾ ਸੂਆ ਹੈ।
ਹਾਂਜੀ।
ਦੇ ਲੈਂਦੀ ਹੈ 5-4 ਜੀ।
5-4 ਦਿਨ।
ਹਾਂ।
ਹਲ ਢਿੱਲਾ ਢੁੱਲਾ ਵੀ ਪਈਆਂ ਕਾਫੀ।
ਬਸ ਇਹ ਕ੍ਰਾਸ ਜਰਸੀ ਹੈ।
ਠੀਕ ਆ।
ਹਾਂ ਜੀ।
ਲਓ ਜੀ, ਥਣ ਥੁਣ ਬਹੁਤ ਸੋਹਣਾ, ਰੇਟ ਵੀ ਬਾਪੂ ਜੀ ਨੇ ਦੱਸਤਾ। ਤੋਰ ਦੋ ਜੀ ਉਹਨੂੰ ਵੀ। ਲਓ ਜੀ। ਲਓ ਜੀ, ਹਲ ਲਾਉਣ ਲੱਗ ਗਈ ਜੀ ਥੋੜਾ ਥੋੜਾ, ਤੇ 5-4 ਦਿਨ ਬਾਈ ਕਹਿੰਦਾ ਲੈ ਜੂ। ਠੀਕ ਆ ਜੀ, ਮੋੜ ਦੋ, ਪਾਣੀ ਪੀ ਲੈਂਦੇ ਲਓ ਜੀ।
ਲਓ ਜੀ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ, ਚੰਗੀ ਪਲੀ ਵੀ ਆ, ਠੀਕ ਹੈ ਜੀ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਗੱਭਣ ਗਾਂ ਪਕਾਊ, ਇੱਕ ਤਾਜੀ ਸੂਈ ਵੀ ਆ। ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.